ਸਾਡੇ ਗੁਰੂ ਸਾਹਿਬਾਨ ਬਾਣੀ ਦਾ ਉਚਾਰਨ ਉਦੋਂ ਕਰਦੇ ਸਨ
ਕਰਦੇ ਸਨ।
ਜਦੋਂ ਕੋਈ ਗੁਰੂ ਸਾਹਿਬ ਦੇ ਕੋਲ ਚੱਲ ਕੇ ਕੋਈ ਆਉਂਦਾ, ਗੁਰੂ ਦੇ ਨਾਲ ਕੋਈ ਸਵਾਲ ਜਵਾਬ ਹੁੰਦੇ, ਫਿਰ ਮੇਰੇ ਗੁਰੂ ਬਾਣੀ ਦਾ ਉਚਾਰਨ ਕਰਦੇ।
ਜਦੋਂ ਕੋਈ ਗੁਰੂ ਸਾਹਿਬ ਦੇ ਕੋਲ ਚੱਲ ਕੇ ਕੋਈ ਆਉਂਦਾ, ਗੁਰੂ ਦੇ ਨਾਲ ਕੋਈ ਸਵਾਲ ਜਵਾਬ ਹੁੰਦੇ, ਫਿਰ ਮੇਰੇ ਗੁਰੂ ਬਾਣੀ ਦਾ ਉਚਾਰਨ ਕਰਦੇ।
ਜਿੱਦਾਂ ਆਪਾਂ ਬਚਨ ਪੜ੍ਹਦੇ ਹਾਂ, ਮੁੰਦਾ ਸੰਤੋਖ ਸਰਮਪਤ ਝੋਲੀ, ਸ਼ਬਦਾਂ ਦੇ ਨਾਲ ਗੋਸ਼ਟੀ ਹੁੰਦੀ ਹੈ, ਬਾਣੀ ਮੇਰਾ ਬਾਬਾ ਨਾਨਕ ਉਚਾਰਦਾ।
ਜਿੱਦਾਂ ਆਪਾਂ ਬਚਨ ਪੜ੍ਹਦੇ ਹਾਂ, ਮੁੰਦਾ ਸੰਤੋਖ ਸਰਮਪਤ ਝੋਲੀ, ਸ਼ਬਦਾਂ ਦੇ ਨਾਲ ਗੋਸ਼ਟੀ ਬਾਣੀ ਮੇਰਾ ਬਾਬਾ ਨਾਨਕ ਉਚਾਰਨ।
ਜਾਂ ਫਿਰ ਗੁਰਬਾਣੀ ਨੂੰ ਉਦੋਂ ਉਚਾਰਦੇ ਸਨ ਮੇਰੇ ਗੁਰੂ ਸਾਹਿਬ
ਜਾਂ ਫਿਰ ਗੁਰਬਾਣੀ ਨੂੰ ਉਦੋਂ ਉਚਾਰਦੇ ਸਨ ਮੇਰੇ ਗੁਰੂ ਸਾਹਿਬ
ਜਦੋਂ ਗੁਰਮੁਖ ਪਿਆਰਿਓ ਆਨੰਦ ਦੇ ਵਿੱਚ, ਰਸ ਦੇ ਵਿੱਚ
ਜਦੋਂ ਆਨੰਦ ਦੇ ਵਿੱਚ, ਰਸ ਦੇ ਵਿੱਚ
ਟਿਕੇ ਹੋਏ ਸਨ, ਆਨੰਦ ਦੇ ਵਿੱਚ ਆ ਕੇ ਉਹਦਾ ਸ਼ੁਕਰਾਨਾ ਅਦਾ ਕਰਦਿਆਂ ਹੋਇਆਂ ਮੇਰੇ ਗੁਰੂ ਸਾਹਿਬ ਬਾਣੀ ਉਚਾਰਦੇ।
ਟਿਕੇ ਹੋਏ ਸਨ, ਆਨੰਦ ਦੇ ਵਿੱਚ ਆ ਕੇ ਬਾਣੀ ਉਚਾਰਦੇ।
ਜਾਂ ਫਿਰ ਬਾਣੀ ਉਦੋਂ ਉਚਾਰਦੇ ਮੇਰੇ ਗੁਰੂ ਸਾਹਿਬ
ਜਾਂ ਫਿਰ ਬਾਣੀ ਉਦੋਂ ਉਚਾਰਦੇ ਮੇਰੇ ਗੁਰੂ ਸਾਹਿਬ
ਜਦੋਂ ਕੋਈ ਦੁਖੀ ਬੰਦਾ ਮਿਲ ਜਾਂਦਾ।
ਜਦੋਂ ਕੋਈ ਦੁਖੀ ਬੰਦਾ ਮਿਲ ਜਾਂਦਾ।
ਦੁਖੀ ਨੂੰ ਦੇਖ ਕੇ ਮੇਰੇ ਗੁਰੂ ਸਾਹਿਬਾਨਾਂ ਨੇ ਬਾਣੀ ਦਾ ਉਚਾਰਨ ਕਰਨਾ, ਉਹਦੇ ਭਲੇ ਵਾਸਤੇ, ਉਹਦੀ ਸ਼ਾਂਤੀ ਵਾਸਤੇ।
ਦੁਖੀ ਨੂੰ ਦੇਖ ਕੇ ਮੇਰੇ ਗੁਰੂ ਸਾਹਿਬਾਨਾਂ ਨੇ ਬਾਣੀ ਦਾ ਉਚਾਰਨ ਕਰਨਾ, ਭਲੇ ਵਾਸਤੇ, ਉਹਦੀ ਸ਼ਾਂਤੀ ਵਾਸਤੇ।
ਬਹੁਤ ਸਾਰੇ ਸ਼ਬਦ ਨੇ ਜਿਹੜੇ ਗੁਰਬਾਣੀ ਦੇ ਅੰਦਰ ਗੁਰਮੁਖ ਪਿਆਰਿਓ ਸਵਾਲ ਤੇ ਜਵਾਬ ਨੇ।
ਬਹੁਤ ਸਾਰੇ ਸ਼ਬਦ ਨੇ ਜਿਹੜੇ ਗੁਰਬਾਣੀ ਦੇ ਅੰਦਰ ਗੁਰਮੁਖ ਪਿਆਰਿਓ ਸਵਾਲ ਤੇ ਜਵਾਬ ਨੇ।
ਉਪਦੇਸ਼ ਦੇਣ ਲੱਗਿਆਂ ਮੇਰੇ ਗੁਰੂ ਸਾਹਿਬਾਨਾਂ ਨੇ ਬਾਣੀ ਦਾ ਉਚਾਰਨ ਕੀਤਾ।
ਉਪਦੇਸ਼ ਦੇਣ ਲੱਗਿਆਂ ਮੇਰੇ ਗੁਰੂ ਸਾਹਿਬਾਨਾਂ ਨੇ ਬਾਣੀ ਦਾ ਉਚਾਰਨ ਕੀਤਾ।
ਜਿੱਦਾਂ ਆਪਾਂ ਬਚਨ ਪੜ੍ਹਦੇ ਹਾਂ, ਜਿੱਦਾਂ ਇਹ ਸ਼ਬਦ ਏਵਨਾਬਾਦ ਦੀ ਧਰਤੀ ਤੇ ਉਚਾਰਨ ਕੀਤਾ ਹੋਇਆ ਹੈ, ਜੈਸੀ ਮੈਂ ਆਵੈ
ਜਿੱਦਾਂ ਪੜ੍ਹਦੇ ਹਾਂ, ਇਹ ਸ਼ਬਦ ਏਵਨਾਬਾਦ ਦੀ ਧਰਤੀ ਤੇ ਉਚਾਰਨ ਕੀਤਾ ਹੋਇਆ ਹੈ। ਜੈਸੀ ਮੈਂ ਆਵੈ
ਹਾਂ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇਲਾਲੋ।
ਕੀ ਬਾਣੀ ਤੈਸੜਾ ਕਰੀ ਗਿਆਨ ਵੇਲਾ।
ਜੇ ਠੱਗ ਦੇ ਕੋਲ ਗਏ, ਸੱਜਣ ਠੱਗ ਦੇ ਕੋਲ, ਤਾਂ ਉਹਦੇ ਵਿਹੜੇ 'ਚ ਬਹਿ ਕੇ ਮੇਰੇ ਸਤਿਗੁਰੂ ਨੇ ਬਾਣੀ ਦਾ ਉਚਾਰਨ ਕੀਤਾ।
ਜੇ ਠੱਗ ਦੇ ਕੋਲ ਗਏ, ਸੱਜਣ ਠੱਗ ਦੇ ਕੋਲ, ਤਾਂ ਉਹਦੇ ਵਿਹੜੇ 'ਚ ਬਹਿ ਕੇ ਮੇਰੇ ਬਾਣੀ ਦਾ ਉਚਾਰਨ ਕੀਤਾ।
ਗੁਰਮੁਖੋ, ਜੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਿਸੇ ਅਸਥਾਨ ਤੇ ਕਿਸੇ ਜਗ੍ਹਾ ਜਾਂਦੇ ਨੇ, ਸੰਗਤ ਨੂੰ ਉਪਦੇਸ਼ ਦਿੰਦੇ ਨੇ, ਤਾਂ ਉੱਥੇ ਬੈਠ ਕੇ ਬਾਣੀ ਦਾ ਉਚਾਰਨ ਕਰਦੇ ਨੇ।
ਗੁਰਮੁਖੋ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਿਸੇ ਸਥਾਨ ਤੇ ਜਗ੍ਹਾ ਜਾਂਦੇ ਨੇ, ਸੰਗਤ ਨੂੰ ਉਪਦੇਸ਼ ਦਿੰਦੇ ਨੇ, ਉੱਥੇ ਬੈਠ ਕੇ ਬਾਣੀ ਦਾ ਉਚਾਰਨ ਕਰਦੇ ਨੇ।
ਜਿੱਦਾਂ ਆਪਾਂ ਬਚਨ ਪੜ੍ਹਦੇ ਹਾਂ, ਕਾਹੇ ਰੇਵਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ।
ਜਿੱਦਾਂ ਆਪਾਂ ਬਚਨ ਪੜ੍ਹਦੇ ਹਾਂ, ਕਾਹੇ ਰੇ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ।
ਇਹ ਸ਼ਬਦ ਨਗਰ ਕਟੂ ਬਾਲੀਆਂ ਦੇ ਲਾਗੇ ਹੈ, ਨੌਵੇਂ ਪਾਤਸ਼ਾਹ ਦਾ ਸਥਾਨ ਹੈ, ਉੱਥੇ ਬੈਠ ਕੇ ਮੇਰੇ ਸਤਿਗੁਰੂ ਨੇ ਉਚਾਰਨ ਕੀਤਾ ਹੈ।
ਸ਼ਬਦ ਨਗਰ ਕਟੂ ਬਾਲੀਆਂ ਦੇ ਲਾਗੇ ਹੈ, ਨੌਵੇਂ ਪਾਤਸ਼ਾਹ ਦਾ ਸਥਾਨ ਹੈ, ਉੱਥੇ ਬੈਠ ਕੇ ਉਚਾਰਨ ਕੀਤਾ।
ਬਹੁਤ ਸਾਰੀ ਬਾਣੀ ਹੈ ਜਿਹੜੀ ਸਵਾਲ ਜਵਾਬ ਕਰਦਿਆਂ ਹੋਇਆਂ, ਉਪਦੇਸ਼ ਦਿੰਦਿਆਂ ਹੋਇਆਂ, ਕਿਸੇ ਦੁਖੀਏ ਦੀ ਪੁਕਾਰ ਸੁਣ ਕੇ ਮੇਰੇ ਸਤਿਗੁਰੂ ਨੇ ਬਾਣੀ ਦਾ ਉਚਾਰਨ ਕੀਤਾ ਹੈ।
ਬਹੁਤ ਸਾਰੀ ਬਾਣੀ ਹੈ ਜਿਹੜੀ ਸਵਾਲ ਜਵਾਬ ਕਰਦਿਆਂ ਹੋਇਆਂ, ਉਪਦੇਸ਼ ਦਿੰਦਿਆਂ ਹੋਇਆਂ, ਪੁਕਾਰ ਸੁਣ ਕੇ ਮੇਰੇ ਬਾਣੀ ਦਾ ਉਚਾਰਨ ਕੀਤਾ।
ਸਾਡੇ ਗੁਰੂ ਸਾਹਿਬਾਨਾਂ ਨੇ ਬਾਣੀ ਨੂੰ ਉਚਾਰੀ ਹੈ, ਲਿਖਿਆ ਨਹੀਂ ਹੈ।
ਸਾਡੇ ਗੁਰੂ ਸਾਹਿਬਾਨਾਂ ਨੇ ਬਾਣੀ ਨੂੰ ਉਚਾਰਿਆ, ਲਿਖਿਆ ਨਹੀਂ ਹੈ।
ਇਸੇ ਕਰਕੇ ਗੁਰਬਾਣੀ ਨੂੰ ਕਿਹਾ, ਧੁਰ ਕੀ ਬਾਣੀ ਆਈ, ਧੁਰ ਦਰਗਾਹੋਂ ਬਾਣੀ।
ਇਸੇ ਕਰਕੇ ਗੁਰਬਾਣੀ ਨੂੰ ਕਿਹਾ, ਧੁਰ ਕੀ ਬਾਣੀ ਆਈ ਦਰਗਾਹੋਂ ਬਾਣੀ।
ਉਹਦੀ ਸਿਫਤ ਕਰਦਿਆਂ ਹੋਇਆਂ ਜਿੱਦਾਂ ਆਪਾਂ ਬਚਨ ਹੋਰ ਪੜ੍ਹ ਲਈਏ, ਜਿਵੇਂ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ ਹੈ, ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇਹ ਸ਼ਬਦ, ਇਹ ਬਾਣੀ ਉਚਾਰਨ ਕਰਦੇ ਨੇ।
ਕਰਦਿਆਂ ਹੋਇਆਂ ਜਿੱਦਾਂ ਆਪਾਂ ਬਚਨ ਹੋਰ ਪੜ੍ਹ ਲਈਏ, ਜਿਵੇਂ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ ਹੈ, ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇਹ ਸ਼ਬਦ, ਇਹ ਬਾਣੀ ਉਚਾਰਨ ਕਰਦੇ ਨੇ।
ਕਿੱਥੇ?
ਕਿੱਥੇ?
ਲਾਹੌਰ ਦੀ ਧਰਤੀ ਤੇ ਆਪਣੇ ਤਾਇਆ ਜੀ ਦੇ ਘਰ,
ਲਾਹੌਰ ਦੀ ਧਰਤੀ ਤਾਇਆ ਜੀ ਦੇ ਘਰ,
ਆਪਣੇ ਤਾਇਆ ਜੀ ਦੇ ਘਰ ਬੈਠੇ ਨੇ ਤੇ ਚਿੱਠੀਆਂ ਦੇ ਰੂਪ ਦੇ ਵਿੱਚ ਬਾਣੀ ਗੁਰੂ ਅਰਜਨ ਸਾਹਿਬ ਮਹਾਰਾਜ ਉਚਾਰਨ ਕਰਦੇ ਨੇ।
ਆਪਣੇ ਤਾਇਆ ਜੀ ਦੇ ਘਰ ਬੈਠੇ ਨੇ ਚਿੱਠੀਆਂ ਦੇ ਰੂਪ ਦੇ ਵਿੱਚ ਬਾਣੀ ਗੁਰੂ ਅਰਜਨ ਸਾਹਿਬ ਮਹਾਰਾਜ ਉਚਾਰਨ ਕਰਦੇ ਕਹਿੰਦੇ ਨੇ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈ, ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨ ਉਤਰਾ ਸਾਂਤ ਨ ਆਵੈ ਦਰਸ਼ਨ ਸੰਤ ਪਿਆਰੇ।
ਕੀ ਕਹਿੰਦੇ ਨੇ? ਮੇਰਾ ਮਨ ਲੋਚੈ ਗੁਰਦਰਸ਼ਨ ਤਾਈ, ਬਿਲਪ ਕਰੇ ਚਾਤਰਕ ਕੀ ਨਿਆਈ, ਤ੍ਰਿਖਾ ਨ ਉਤਰਾ ਸਾਂਤ ਨ ਆਵੈ ਬਿਨ ਦਰਸ਼ਨ ਸੰਤ ਪਿਆਰੇ ਜੀ। ਇਹ ਬਾਣੀ ਲਾਹੌਰ ਦੇ ਅੰਦਰ ਹੈ।
ਇਹ ਬਾਣੀ ਲਾਹੌਰ ਦੇ ਅੰਦਰ
ਆਪਣੇ ਤਾਇਆ ਜੀ ਦੇ ਘਰ ਚਿੱਠੀ ਦੇ ਰੂਪ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਤੋਰੀ ਹੈ।
ਤਾਇਆ ਜੀ ਦੇ ਘਰ ਚਿੱਠੀ ਦੇ ਰੂਪ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਤੋਂ
ਜਦੋਂ ਗੁਰੂ ਸਾਹਿਬ ਜੀ ਨੂੰ ਮਿਲੇ,
ਜਦੋਂ ਗੁਰੂ ਸਾਹਿਬ ਜੀ ਨੂੰ ਮਿਲੇ,
ਪਿਓ ਪੁੱਤਾਂ ਦਾ ਮੇਲ ਹੁੰਦਾ ਹੈ, ਤੇ ਫਿਰ ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਕਹਿੰਦੇ ਨੇ, ਭਾਗ ਹੁਆ ਗੁਰਸੰਤ ਮਿਲਾਇਆ, ਪ੍ਰਭ ਅਵਿਨਾਸੀ ਘਰ ਮੈਂ ਪਾਇਆ।
ਪਿਓ ਪੁੱਤਾਂ ਦਾ ਮੇਲ ਹੁੰਦਾ ਹੈ, ਫਿਰ ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਕਹਿੰਦੇ ਨੇ, ਹੁਆ ਸੰਤ ਮਿਲਾਇਆ ਪ੍ਰਭ ਅਵਿਨਾਸੀ ਘਰ ਮੈਂ ਪਾਇਆ।
ਇੱਦਾਂ ਮੇਰੇ ਗੁਰੂ ਸਾਹਿਬਾਨਾਂ ਨੇ ਬਾਣੀ ਦਾ ਉਚਾਰਨ ਕੀਤਾ ਹੈ।
ਇੱਦਾਂ ਮੇਰੇ ਗੁਰੂ ਸਾਹਿਬਾਨਾਂ ਨੇ ਬਾਣੀ ਦਾ ਉਚਾਰਨ ਕੀਤਾ।
ਜਿੱਥੇ ਜਿੱਥੇ ਗਏ, ਜਿੱਥੇ ਜਿੱਥੇ ਉਪਦੇਸ਼ ਦਿੱਤਾ, ਜਿੱਥੇ ਜਿੱਥੇ ਦੁਖੀਆਂ ਨੂੰ ਮਿਲੇ, ਉੱਥੇ ਉੱਥੇ ਬਾਣੀ ਦਾ ਉਚਾਰਨ ਕਰਦੇ ਰਹੇ ਮੇਰੇ ਸਤਿਗੁਰੂ।
ਜਿੱਥੇ ਗਏ, ਜਿੱਥੇ ਜਿੱਥੇ ਉਪਦੇਸ਼ ਦਿੱਤਾ, ਜਿੱਥੇ ਜਿੱਥੇ ਦੁਖੀਆਂ ਨੂੰ ਮਿਲੇ, ਉੱਥੇ ਉੱਥੇ ਬਾਣੀ ਦਾ ਉਚਾਰਨ ਕਰਦੇ ਰਹੇ ਮੇਰੇ ਸਤਿਗੁਰੂ।
ਸਾਡੇ ਗੁਰੂ ਸਾਹਿਬਾਨਾਂ ਨੇ ਬਾਣੀ ਦਾ ਕੇਵਲ ਉਚਾਰਨ ਕੀਤਾ ਹੈ।
ਗੁਰੂ ਸਾਹਿਬਾਨਾਂ ਨੇ ਬਾਣੀ ਦਾ ਕੇਵਲ ਉਚਾਰਨ ਕੀਤਾ ਹੈ।
ਗੁਰੂ ਕੇ ਸਿੱਖਾਂ ਨੇ ਬਾਣੀ ਨੂੰ ਲਿਖਿਆ ਹੈ।
ਗੁਰੂ ਸਿੱਖਾਂ ਨੇ ਬਾਣੀ ਨੂੰ ਲਿਖਿਆ ਹੈ।
ਭਾਈ ਗੁਰਦਾਸ ਜੀ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਗੋਦ ਦੇ ਵਿੱਚ ਬੈਠ ਕੇ ਬਾਣੀ ਨੂੰ ਲਿਖਿਆ।
ਭਾਈ ਗੁਰਦਾਸ ਜੀ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਗੋਦ ਦੇ ਵਿੱਚ ਬੈਠ ਕੇ ਬਾਣੀ ਨੂੰ ਲਿਖਿਆ।
ਤੇ ਫਿਰ
ਤੇ ਫਿਰ
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਗੁਰਦੁਆਰਾ ਲਿਖਣਸਰ ਸਾਹਿਬ ਦੀ ਜਗ੍ਹਾ ਬੈਠ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਣੀ ਦਾ ਉਚਾਰਨ ਕੀਤਾ ਤੇ ਭਾਈ ਮਨੀ ਸਿੰਘ ਨੇ ਬੋਲੋ ਬਾਣੀ ਲਿਖੀ ਹੈ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਗੁਰਦੁਆਰਾ ਲਿਖਣਸਰ ਸਾਹਿਬ ਦੀ ਜਗ੍ਹਾ ਬੈਠ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਣੀ ਦਾ ਉਚਾਰਨ ਕੀਤਾ ਤੇ ਭਾਈ ਮਨੀ ਸਿੰਘ ਨੇ ਬੋਲੋ ਬਾਣੀ ਲਿਖੀ।
ਇਸ ਤਰ੍ਹਾਂ ਪਿਆਰਿਓ ਗੁਰਬਾਣੀ ਦਾ ਉਚਾਰਨ ਹੋਇਆ, ਇਸ ਤਰ੍ਹਾਂ ਬਾਣੀ ਜਿਹੜੀ ਉਚਾਰੀ ਗਈ ਹੈ, ਲਿਖੀ ਗਈ ਹੈ, ਤੇ ਸਾਡੇ ਭਲੇ ਵਾਸਤੇ, ਸਾਡੀ ਮੁਕਤੀ ਵਾਸਤੇ।
ਇਸ ਤਰ੍ਹਾਂ ਪਿਆਰਿਓ ਬਾਣੀ ਦਾ ਉਚਾਰਨ ਹੋਇਆ, ਇਸ ਤਰ੍ਹਾਂ ਬਾਣੀ ਜਿਹੜੀ ਉਚਾਰੀ ਗਈ ਹੈ, ਲਿਖੀ ਗਈ ਹੈ, ਇਹ ਸਾਡੇ ਭਲੇ ਵਾਸਤੇ, ਸਾਡੀ ਮੁਕਤੀ ਵਾਸਤੇ।
ਇਸੇ ਕਰਕੇ ਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਗੁਰੂ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦੇ ਕੇ ਸਾਨੂੰ ਹੁਕਮ ਕਰ ਦਿੱਤਾ ਹੈ।
ਇਸੇ ਕਰਕੇ ਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਗੁਰੂ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦੇ ਕੇ ਸਾਨੂੰ ਕਰ ਦਿੱਤਾ ਹੈ, ਸਭ ਸਿੱਖਾਂ ਮਾਨਿਓ
ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ।
ਗੁਰੂ ਗ੍ਰੰਥ ਜੀ ਮਾਨਿਓ।
ਮੰਨਣਾ ਕਿਵੇਂ ਹੈ? ਇਹ ਨਹੀਂ ਵੀ ਮੱਥਾ ਟੇਕਿਆ, ਰਮਾਲਾ ਚੜ੍ਹਾਤਾ, ਦੇਗਾਂ ਕਰਾਤੀਆਂ, ਪਰਕਰਮਾ ਕਰ ਲਈਆਂ, ਨਹੀਂ, ਇਹ ਮੰਨਣਾ ਥੋੜ੍ਹੀ ਹੈ, ਇਹਨੂੰ ਮੰਨਣਾ ਨਹੀਂ ਕਹਿੰਦੇ।
ਮੰਨਣਾ ਕਿਵੇਂ ਹੈ? ਇਹ ਨਹੀਂ ਵੀ ਮੱਥਾ ਟੇਕਿਆ, ਰੁਮਾਲਾ ਚੜਾਤਾ, ਦੇਗਾਂ ਕਰਾਤੀਆਂ, ਪਰਕਰਮਾ ਕਰ ਲਈਆਂ, ਨਹੀਂ, ਮੰਨਣਾ ਥੋੜ੍ਹੀ ਹੈ, ਮੰਨਣਾ ਨਹੀਂ ਕਹਿੰਦੇ।
ਗੁਰੂ ਗ੍ਰੰਥ ਜੀ ਮਾਨਿਓ।
ਗੁਰੂ ਗ੍ਰੰਥ ਮਾਨਿਓ।
ਮੰਨਣਾ ਕਿਵੇਂ ਹੈ?
ਮੰਨਣਾ ਕਿਵੇਂ ਹੈ?
ਪ੍ਰਗਟ ਗੁਰਾਂ ਕੀ ਦੇਹ, ਮੇਰਾ ਗੁਰੂ ਪ੍ਰਗਟ ਹੈ।
ਪ੍ਰਗਟ ਗੁਰਾਂ ਕੀ ਦੇਹ, ਮੇਰਾ ਗੁਰੂ ਪ੍ਰਗਟ ਹੈ।
ਦਸ ਗੁਰੂ ਸਾਹਿਬਾਨ ਨੇ ਵੇਖ, ਸਾਹਮਣੇ ਤੇਰੇ ਗੁਰੂ ਨਾਨਕ ਸਾਹਿਬ ਬੈਠਾ ਹੈ।
ਦਸ ਗੁਰੂ ਸਾਹਿਬਾਨ ਨੇ ਵੇਖ, ਸਾਹਮਣੇ ਤੇਰੇ ਗੁਰੂ ਨਾਨਕ ਸਾਹਿਬ ਬੈਠਾ ਹੈ।
ਜੇ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹਦੇ ਵੇਖ, ਤੂੰ ਗੁਰੂ ਨਾਨਕ ਸਾਹਿਬ ਦੇ ਨਾਲ ਗੱਲਾਂ ਬਾਤਾਂ ਕਰਦੀ ਹੈ।
ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹਦੇ ਵੇਖ, ਗੁਰੂ ਨਾਨਕ ਸਾਹਿਬ ਦੇ ਨਾਲ ਗੱਲਾਂ ਬਾਤਾਂ ਕਰ।
ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪੜ੍ਹ ਰਹੇ ਹੈ ਤੇ ਇੰਜ ਸਮਝ ਵੀ ਮੈਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਵਚਨ ਕਰਦਾ ਹੈ।
ਤੇਗ ਬਹਾਦਰ ਸਾਹਿਬ ਦੀ ਬਾਣੀ ਪੜ੍ਹ ਰਹੇ ਹੈ ਤੇ ਇੰਜ ਮੈਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਲ ਵਚਨ ਕਰਦਾ ਹੈ।
ਸਾਡੇ ਗੁਰੂ ਪ੍ਰਗਟ ਨੇ, ਕਿਸੇ ਕਿਸੇ ਪਾਸੇ ਨਹੀਂ ਗੁਰੂ ਗਿਆ।
ਪ੍ਰਗਟ ਗੁਰੂ ਗਿਆ, ਬੁੱਲਿਆ ਰੱਬ ਤੈਥੋਂ ਵੱਖ ਨਹੀਂ, ਪਰ ਵੇਖਣ ਵਾਲੀ ਤੇਰੀ ਅੱਖ ਨਹੀਂ।
ਉਹ ਬੁੱਲਿਆ ਰੱਬ ਤੈਥੋਂ ਵੱਖ ਨਹੀਂ, ਪਰ ਵੇਖਣ ਵਾਲੀ ਤੇਰੀ ਅੱਖ ਨਹੀਂ ਹੈ। ਗੁਰੂ ਨਹੀਂ ਦੂਰ, ਗੁਰੂ ਤੋਂ ਅਸੀਂ ਦੂਰ ਹੋਏ ਹੋਏ ਹਾਂ।
ਨਹੀਂ ਦੂਰ, ਅਸੀਂ ਦੂਰ ਹੋਏ।
ਇਸੇ ਕਰਕੇ ਕੀ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਡੇ ਗੁਰਬਾਣੀ ਕਹੈ।
ਇਸੇ ਕਰਕੇ ਕਿਹਾ ਬਾਣੀ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ।
ਕੋਈ ਵੀ ਪ੍ਰਚਾਰਕ ਹੈ, ਕੋਈ ਵੀ ਬਾਬਾ ਹੈ, ਉਹਦਾ ਇੱਕ ਕਹਿਣ ਦਾ ਬਹਾਨਾ ਹੁੰਦਾ ਹੈ ਤੇ ਸਾਰਾ ਕੁਛ ਕਹਿਣਾ ਤੇ ਗੁਰੂ ਸਾਹਿਬ ਨੇ ਆਪ ਹੀ ਹੁੰਦਾ ਹੈ।
ਕੋਈ ਵੀ ਪ੍ਰਚਾਰਕ ਹੈ, ਕੋਈ ਵੀ ਬਾਬਾ ਹੈ, ਉਹਦਾ ਇੱਕ ਕਹਿਣ ਦਾ ਬਹਾਨਾ ਹੁੰਦਾ ਹੈ, ਸਾਰਾ ਕੁਝ ਕਹਿਣਾ ਗੁਰੂ ਸਾਹਿਬ ਹੀ ਹੁੰਦਾ ਹੈ।
ਸਾਰੀ ਕਲਾ ਭਾਈ ਗੁਰੂ ਦੀ ਹੀ ਵਰਤਦੀ ਹੁੰਦੀ ਹੈ।
ਸਾਰੀ ਕਲਾ ਭਾਈ ਗੁਰੂ ਦੀ ਹੀ ਵਰਤਦੀ ਹੁੰਦੀ ਹੈ।
ਸਾਡੇ ਵਰਗਿਆਂ ਦਾ ਤਾਂ ਇੱਕ ਕਹਿੰਦੇ ਬਹਾਨਾ ਹੁੰਦਾ।
ਵਰਗਿਆਂ ਦਾ ਤਾਂ ਇੱਕ ਬਹਾਨਾ ਸਾਡੀ ਕੀ ਔਕਾਤ ਹੈ ਗੁਰਬਾਣੀ ਵਿਚਾਰ ਕਰ ਗੁਰਬਾਣੀ ਦਾ ਉਪਦੇਸ਼ ਤੁਹਾਨੂੰ ਨਹੀਂ, ਜਿਉਂ ਬੁਲਾਵੈ ਤਿਉ ਬੋਲੇ ਸੁਆਮੀ।
ਸਾਡੀ ਕੀ ਔਕਾਤ ਹੈ ਕਿ ਅਸੀਂ ਗੁਰਬਾਣੀ ਦੀ ਵਿਚਾਰ ਕਰ ਸਕੀਏ, ਗੁਰਬਾਣੀ ਦਾ ਉਪਦੇਸ਼ ਤੁਹਾਨੂੰ ਦੇ ਸਕੀਏ? ਨਹੀਂ, ਇਹ ਤੇ ਜਿਉਂ ਬੁਲਾਵੈ ਤਿਉਂ ਬੋਲੇ ਸੁਆਮੀ। ਗੁਰੂ ਆਪ ਵਰਤਦਾ ਹਰ ਪਾਸੇ।
ਆਪ ਹਰ ਪਾਸੇ ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਸਾਜੇ ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ।
ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਜੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਹੋਰ ਨੋਟ ਕਰਿਓ,
ਹੋਰ ਨੋਟ ਕਰਿਓ,
ਹੋਰ ਧਰਮਾਂ ਦੇ ਬੰਦਿਆਂ ਨੂੰ ਰੱਬ ਲੱਭਣ ਦੀ ਲੋੜ ਹੈ,
ਹੋਰ ਧਰਮਾਂ ਦੇ ਬੰਦਿਆਂ ਨੂੰ ਰੱਬ ਲੱਭਣ ਦੀ ਲੋੜ ਹੈ,
ਰੱਬ ਲੱਭਣ ਦੀ ਲੋੜ ਹੈ, ਗੁਰੂ ਦੀ ਲੋੜ ਹੈ, ਪਰ ਗੁਰੂ ਕੇ ਸਿੱਖੋ, ਤੁਹਾਨੂੰ ਰੱਬ ਲੱਭਣ ਦੀ ਲੋੜ ਨਹੀਂ ਹੈ।
ਰੱਬ ਲੱਭਣ ਦੀ ਲੋੜ ਹੈ, ਗੁਰੂ ਦੀ ਲੋੜ ਹੈ। ਗੁਰੂ ਕੇ ਸਿੱਖੋ, ਤੁਹਾਨੂੰ ਰੱਬ ਲੱਭਣ ਦੀ ਲੋੜ ਨਹੀਂ,
ਤੁਹਾਨੂੰ ਰੱਬ ਲੱਭਣ ਦੀ ਲੋੜ ਨਹੀਂ, ਕਿਉਂਕਿ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ, ਸਾਡੀ ਬਾਂਹ ਸਾਡੇ ਰੱਬ ਗੁਰੂ ਗ੍ਰੰਥ ਸਾਹਿਬ ਨੂੰ ਫੜਾ ਗਏ।
ਤੁਹਾਨੂੰ ਰੱਬ ਲੱਭਣ ਦੀ ਲੋੜ ਨਹੀਂ। ਧੰਨ ਮੇਰੇ ਗੁਰੂ ਮਹਾਰਾਜ, ਸਾਡੀ ਬਾਂਹ ਸਾਡੇ ਰੱਬ ਸਿਮਰਨ ਨੂੰ ਫੜਾ ਗਏ।
ਸਾਡੇ ਕੋਲੇ ਰੱਬ ਹੈ, ਰੱਬੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਸਾਡੇ ਕੋਲ ਹੈ, ਰੱਬੀ ਬਾਣੀ ਹੈ ਗੁਰੂ ਗ੍ਰੰਥ।
ਸਾਨੂੰ ਰੱਬ ਲੱਭਣ ਦੀ ਲੋੜ ਨਹੀਂ ਹੈ, ਰੱਬ ਸਾਡੇ ਕੋਲੇ ਹੈ।
ਰੱਬ ਲੱਭਣ ਦੀ ਲੋੜ ਨਹੀਂ, ਰੱਬ ਸਾਡੇ ਕੋਲ ਹੀ ਹੈ।
ਰੱਬ ਦੇ ਕੀ ਅਰਥ ਨੇ?
ਰੱਬ ਦੇ ਕੀ ਅਰਥ ਨੇ?
ਜਿਹੜਾ ਰੱਬ ਸ਼ਬਦ ਹੈ ਅੱਬਾ ਤੋਂ ਬਣਿਆ ਹੋਇਆ ਹੈ।
ਰੱਬ ਸ਼ਬਦ ਹੈ, ਅੱਬਾ ਤੋਂ ਬਣਿਆ ਹੋਇਆ ਹੈ।
ਅੱਬਾ ਬਾਪ ਨੂੰ ਕਹਿੰਦੇ ਨੇ, ਅੱਬਾ
ਅੱਬਾ ਬਾਪ ਨੂੰ ਕਹਿੰਦੇ ਨੇ ਅੱਬਾ,
ਅੱਬਾ ਬਾਪ ਨੂੰ ਕਹਿੰਦੇ ਨੇ।
ਅੱਬਾ ਬਾਪ, ਬਾਪ ਦੇਖਭਾਲ ਕਰਦਾ ਆਪਣੇ ਬੱਚਿਆਂ ਦੀ, ਅੱਬਾ ਤੋਂ ਬਣਿਆ ਰੱਬ।
ਜਿਵੇਂ ਬਾਪ ਦੇਖਭਾਲ ਕਰਦਾ ਆਪਣੇ ਬੱਚਿਆਂ ਦੀ, ਅੱਬਾ ਤੋਂ ਬਣਿਆ ਰੱਬ। ਤੇ ਰੱਬ ਕੀ ਹੈ?
ਰੱਬ ਕੀ ਹੈ?
ਸਾਡਾ ਬਾਪ ਹੀ ਹੈ।
ਸਾਡਾ ਬਾਪ ਹੀ ਹੈ।
ਰੱਬ ਕੌਣ ਹੈ?
ਰੱਬ ਕੌਣ ਹੈ?
ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ।
ਸਿਮਰਨ ਨੇ।
ਗੁਰੂ ਗ੍ਰੰਥ।